ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਮੈਡਮਾਂ ਜੋ ਅਮਰੀਦ ਕੁੰਡੋਲ ਜੀ ਵੱਲੋਂ ਇਹ ਦੇਤਾ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਐ ਤੇ ਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਦਿਸੜਗਾ ਕਾ ਉਹਨੂੰ ਬੋਕੀਤਾ ਜਾਊਗਾ ਇਹ ਸੱਤ ਆਪਣੇ ਸਭ ਧਰਮ ਬਹਿ ਇੱਥੇ ਦਾ ਸਾਰਿਆਂ ਦੀ ਜੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੁਨੜਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਅਨੰਦ ਦਵਾਰਾ ਸਾਰੇ ਪਰਮਾਨੰ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਦੁਬਾਰਾ ਤੇ ਇੱਥੇ ਦੇ ਸਵਾਈ ਜਿੱਥੇ ਬੰਦੀ ਹੈ ਇਹ ਜਿੱਥੇ ਬੰਦੀਆਂ ਜਿਵੇਂ ਸਾਡੇ ਨਿਆਣੇ ਜਿੱਥੇ ਬੰਦੀਆਂ ਨੇ ਸਿੱਖ ਭਾਈ ਜਰੇ ਤੋਂ ਹਿੰਦੂ ਭਾਈ ਜਰੇ ਤੋਂ ਮੁਸਲਮਾਨ ਭਾਈ ਜਰੇ ਤੋਂ ਅਸਾਈ ਭਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਕੋਲ ਆਏ ਸੀ ਬਲੈਸ਼ ਫਿਰ ਕੀ ਆਸ਼ਵਾ ਦਿੱਤਾ ਨਾ ਇਹ ਨਹੀਂ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਵੀ ਬੜੀ ਵਧੀਆ ਸਾਂਝ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਨਾਲ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਦੇ ਵੀ ਗਲਤੀ ਕਰਨ ਸਕੇ ਇਹ ਕੋ ਗਲਤੀ ਇਹ ਜੀ ਗਲਤੀ ਕਰੂਆ ਦੇ ਖਿਲਾਫ ਕੇਸ ਵੀ ਜਿਸਟ ਕੀਤਾ ਜਾਊਗਾ ਤੇ ਉਹਨੂੰ ਫਰਗੰਦਰ ਵੀ ਦਿੱਤਾ ਜਾਊ। ਬਾੜੇ ਅੰਸਰ ਨੂੰ ਜੇ ਕੋ ਵਾਪ ਫਲਾਦਾ ਜਾਂ ਕੋ ਇਹ ਜੀ ਕੋ ਗੱਲ ਕਰਦਾ ਹੈ ਤੇ ਬਾੜੇ ਅੰਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਣਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰ ਕਰਕੇ ਵਾਈਂਡ ਦਾ ਵਾਰ ਕਰਨ ਤੋਂ ਕੋ ਗਰੇਜ ਨਹੀਂ ਕੀਤਾ ਜਾਊਗਾ। ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਦੇ ਮੀਸੂਲ ਸੈਕਟਰੀ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗਰਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਣਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথੈਂਟੀਸਿਟੀ ਵਾਚੀ ਜੇ ਜੇ ਕੋ ਗਲਤ ਵਹਾਵ ਵੀ ਫਲਾਊਗਾ ਵੀ ਅੱਗੋਂ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਮੈਡਮਾਂ ਜੋ ਕਮਲਿੰਦਰ ਗੁੰਡੋਲ ਜੀ ਵੱਲੋਂ ਇਹ ਦੇ ਤਾਂ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਐ ਤੇ ਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋਈ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਦਿਸਟ੍ਰਿਕਟ ਦਾ ਉਹਨੂੰ ਬੋਕੀਤਾ ਜਾਊਗਾ। ਇਹ ਸਤ ਸਤ ਆਪਣੇ ਸਭ ਧਰਮ ਬਹਿ ਇੱਥੇ ਦਾ ਸਾਰਿਆਂ ਦੀ ਜੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਨਾਲੇ ਸਾਡੇ। ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਦ ਬਾਰਾ ਸਾਰੇ ਪਰਮਾਨਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਦੁਬਾਰਾ। ਇਹ ਇੱਥੇ ਜਥੇ ਬੰਦੀ ਹੈ। ਇਹ ਜਥੇ ਬੰਦੀਆਂ ਜਿਵੇਂ ਸਾਡੇ ਨੰਗ ਜਥੇ ਬੰਦੀਆਂ ਨੇ ਸਿੱਖ ਪਾਈ ਜਰੇ ਤੋਂ ਇੰਦੂ ਭਾਈ ਜਰੇ ਤੋਂ ਮੁਸਲਮਾਨ ਭਾਈ ਜਰੇ ਤੋਂ ਅਸਾਈ ਭਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮਾਇंदे ਆ ਸਾਡੇ ਭਾਈ ਸਭ ਰਾਸ਼ਟਰ ਫਿਰ ਕੀ ਆਸ਼ਵਾ ਦਿੱਤਾ ਨਾ ਇਹ ਨਹੀਂ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਹੀ ਬੜੀ ਵਧੀਆ ਸਾਂਝ ਇਹ ਮੈਂ ਇਹਨਾਂ ਦੀ ਪ੍ਰੇਸ਼ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਲੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਉਹ ਗਲਤੀ ਕਰਦਾ ਹੈ ਤਾਂ ਇਹ ਕੋ ਗਲਤੀ ਇਹ ਜੀ ਗਲਤੀ ਕਰੂ ਆ ਦੇ ਖਿਲਾਫ ਕੇਸ ਵੀ ਜਿਸਟਡ ਕੀਤਾ ਜਾਊਗਾ ਤੇ ਉਹਨੂੰ ਫਰਗੰਦਰ ਵੀ ਦਿੱਤਾ ਜਾਊ। ਬਾੜੇ ਆਂਸਰ ਨੂੰ ਜੇ ਕੋ ਵਾਹ ਫੜਾਦਾ ਜਾਂ ਕੋ ਇਹ ਜੀ ਕੋ ਗੱਲ ਕਰਦਾ ਹੈ ਤੇ ਬਾੜੇ ਆਂਸਰ ਨੂੰ ਮੈਂ ਸਖਤ ਤਾਬ ਨਹੀਂ ਦੇਣੀ ਚਾਣਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਜਿਸਟਰ ਕਰਕੇ ਬ੍ਰੈਂਡ ਦਾ ਵਾਰ ਕਰਨ ਤੋਂ ਕੋ ਗਰੇਜ ਨਹੀਂ ਕੀਤਾ ਜਾਊਗਾ। ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਦੇ ਮੈਸੇਜ ਸੋਸ਼ਲ ਸੈਕਟ ਦੇ Instagram ਕਿਸੇ ਵੀ ਇਹੀ ਦੀ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਣਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথেন্টিਸਿਟੀ ਵਾਚੀ ਜੇ ਜੇ ਕੋ ਗਲਤ ਵਾਅਬ ਵੀ ਫਲਾਊਗਾ ਵੀ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰ